ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, Maur Mandi, Dashmesh Nagar, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਕਾਟਨ ਦੇ ਸੂਟ ਬੈਗ ਵਾਲੇ। ਪ੍ਰਾਈਸ ਰਹੂਗਾ 650 ਰੁਪਏ ਓਨਲੀ। ਸਿਰਫ 650 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ। ਲੈਂਥ ਹੈ ਜਿਹੜੀ ਇਸ ਦੀ ਪ੍ਰੋਪਰ ਰਹੂਗੀ ਜੀ। ਆਹ ਸ਼ਰਟ ਹੈ ਨਾ ਜਿਹੜੀ, ਇਸ ਨੂੰ ਤੁਸੀਂ 47 ਇੰਚ ਰੈਡੀ ਈਜ਼ੀਲੀ ਕਰ ਸਕਦੇ ਹੋ। 47 ਇੰਚ ਰੈਡੀ ਹੋ ਜੂ ਜੀ। 50 ਇੰਚ ਲੈਂਥ ਹੈ ਇਸ ਦੀ, ਮਤਲਬ ਕਿ 2.5 ਮੀਟਰ ਕੱਟ ਪੂਰੀ ਹੈ ਸ਼ਰਟ ਦੀ। ਇਸ ਤਰ੍ਹਾਂ ਇਹ ਸੂਟ ਰਹਿਣਗੇ, ਤੁਹਾਨੂੰ ਦਿਖਾਉਣੇ ਆ ਸਾਰੇ। ਆਹ ਬਾਟਮ ਰਹੂਗੀ ਜੀ ਇਹਦੇ ਨਾਲ, ਆਹ ਬਾਟਮ ਰਹੂਗੀ। ਔਰ ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਵੀ 2.5 ਮੀਟਰ ਦਾ ਰਹੂਗਾ। ਪੂਰੇ ਸੌਫਟ ਹੰਡਣਸਾਰ ਕਾਟਨ ਦੇ ਸੂਟ ਨੇ ਜੀ। ਆਹ ਦੁਪੱਟਾ ਆ ਗਿਆ ਇਸ ਦਾ। ਦੁਪੱਟੇ ਦੀ ਕੱਟ ਹੈ ਜਿਹੜੀ 2.5 ਮੀਟਰ ਰਹੂਗੀ। ਆਹ ਬਾਟਮ ਆ ਗਈ ਜੀ, ਸੌਰੀ, ਆਹ ਦੁਪੱਟਾ ਆ ਗਿਆ, ਆਹ ਬਾਟਮ ਆ ਗਈ ਜੀ, ਆਹ ਆ ਗਈ ਸ਼ਰਟ। ਤੁਹਾਨੂੰ ਦਿਖਾਉਣੇ ਆ ਪਿੱਕ ਵੀ ਰੈਡੀ ਕਰਕੇ ਸੂਟ ਹੈ ਜਿਹੜਾ, ਉਸ ਦੀ ਫਾਈਨਲ ਲੁੱਕ ਕੀ ਆਊਗੀ। ਆ ਗਈ ਜੀ ਸੂਟ ਦੀ ਫਾਈਨਲ ਲੁੱਕ। ਸੇਮ ਕਲਰ ਹੈ ਜੀ ਜਿਹੜਾ ਪਿੰਕ ਦੇ ਵਿੱਚ ਤੁਹਾਨੂੰ ਪਿੱਕ ਦੇ ਵਿੱਚ ਦਿਸ ਰਿਹਾ ਹੈ ਨਾ, ਸਾਰੇ ਹੀ ਕਲਰ ਸੇਮ ਹੈ। ਵੀਡੀਓ 'ਚ ਕਲੀਅਰ ਹੈ ਕਲਰ ਵਨੀਤ? ਕਲਰ ਵੀਡੀਓ ਦੇ ਵਿੱਚ ਵੀ ਕਲੀਅਰ ਹੈ ਜੀ। ਪ੍ਰਾਈਸ ਰਹੂਗਾ 650 ਰੁਪਏ ਓਨਲੀ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਮਸਟਰਡ। ਅਗਲਾ ਕਲਰ ਆ ਗਿਆ ਜੀ ਮਸਟਰਡ। ਇਹਦੇ ਵਿੱਚ ਸ਼ਰਟ ਵੀ ਪ੍ਰਿੰਟਡ ਹੈ ਤੇ ਬਾਟਮ ਵੀ ਪ੍ਰਿੰਟਡ ਹੈ ਜੀ, ਦੋਨੋਂ ਚੀਜ਼ਾਂ ਹੀ ਪ੍ਰਿੰਟਡ ਆਉਣਗੀਆਂ। ਆ ਗਈ ਜੀ ਸ਼ਰਟ। ਲੈਂਥ ਵਾਈਜ਼ ਹੈ ਜੀ, ਆਡੀ ਸ਼ਰਟ ਨਹੀਂ ਬਣੂਗੀ, ਲੈਂਥ ਵਾਈਜ਼ ਬਣੂਗੀ। ਫੋਟੋ ਵਾਲੇ ਸੂਟ ਨੇ ਜੀ ਸਾਰੇ। ਆਹ ਬਾਟਮ ਆ ਜੂ ਜੀ ਇਸ ਦੀ ਜਿਗ ਜੈਗ ਵਾਲੀ। ਮਸਟਰਡ ਤੇ ਆਫ ਵਾਈਟ ਦੋ ਹੀ ਕਲਰ ਨੇ ਜੀ ਇਸ ਦੇ ਵਿੱਚ। ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਸ ਕੱਪੜਾ ਨਾ ਇੰਨਾ ਵਧੀਆ ਜੀ, ਇਹਦੀ ਸੋਈ ਤੱਕ ਨਹੀਂ ਨਿਕਲਦੀ ਹੈਗੀ। ਕਲਰ ਕਈ ਵਾਰ ਕਾਟਨ ਦੇ ਕਲਰ ਨੇ ਨਾ ਜਿਹੜੇ, ਉਹ ਨਿਕਲ ਜਾਂਦੇ ਆ, ਪਰ ਇਹਦੇ ਵਿੱਚ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਹੈਗੀ ਕਿ ਇਹਦੀ ਸੋਈ ਵੀ ਨਹੀਂ ਨਿਕਲਦੀ, ਇੰਨਾ ਵਧੀਆ ਸਟੱਫ ਹੈ ਜੀ। ਆਹ ਆ ਗਈ ਪੱਲਿਆਂ ਵਾਲੀ ਇਸ ਦੀ ਚੁੰਨੀ ਜੀ।
ਸੂਟ ਆਪਣਾ ਰੈਡੀ ਹੋ ਕੇ ਐਵੇਂ ਦਾ ਬਣੂਗਾ ਜੀ। ਇਹ ਮਸਟਰਡ ਕਲਰ ਹੈ ਜੀ। ਅਗਲਾ ਆ ਗਿਆ ਜੀ ਆਪਣਾ ਗ੍ਰੇ ਕਲਰ। ਗ੍ਰੇ ਕਲਰ ਆ ਗਿਆ ਜੀ, ਡਾਰਕ ਹੈ, ਕਾਰਬਨ ਗ੍ਰੇ ਕਲਰ ਹੈ ਜੀ ਆ ਜਿਹੜਾ ਤੁਹਾਨੂੰ ਹੁਣ ਦਿਖਾ ਰਹੇ ਹਾਂ ਆਪਾਂ। ਡਾਰਕ ਪੀਚ ਕਲਰ ਨਾਲ ਕੰਬੀਨੇਸ਼ਨ ਬਣਿਆ ਹੋਇਆ ਇਹਨਾਂ ਦਾ। ਆ ਆ ਗਈ ਜੀ ਸ਼ਰਟ ਆਪਣੀ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਆ ਆ ਗਈ ਜੀ ਬਾਟਮ। ਤਿੰਨੋਂ ਪੀਸ ਡਿਜ਼ਾਈਨਰ ਰਹਿਣਗੇ। ਬਾਟਮ ਵੀ ਪ੍ਰਿੰਟਡ ਹੈ, ਸ਼ਰਟ ਵੀ ਤੇ ਦੁਪੱਟਾ ਵੀ। ਆ ਗਿਆ ਜੀ ਇਸ ਦਾ ਦੁਪੱਟਾ। ਆ ਆ ਗਈ ਜੀ ਫਾਈਨਲ ਲੁੱਕ। ਰੈਡੀ ਹੋ ਕੇ ਸੂਟ ਹੈ ਜਿਹੜਾ ਆਪਣਾ ਐਵੇਂ ਦਾ ਬਣੂਗਾ ਜੀ। ਇਸ ਨੂੰ ਡਿਜ਼ਾਈਨ ਲਾ ਕੇ ਤੁਸੀਂ ਕਿਵੇਂ ਮਰਜ਼ੀ ਕਿੰਨਾ ਵੀ ਸੋਹਣਾ ਬਣਾ ਸਕਦੇ ਹੋ। ਸੂਟ ਬਹੁਤ ਸੋਹਣੇ ਬਣਨ ਵਾਲੇ ਨੇ ਜੀ। ਕੱਟ ਵੀ ਵਾਧੂ ਦਿੱਤੀ ਹੋਈ ਹੈ, ਨਹੀਂ ਹੈਗਾ ਕਿ ਘੱਟ ਕੱਟ ਵਾਲੇ ਸੂਟ ਹੋਣ। ਅਗਲਾ ਆ ਗਿਆ ਜੀ ਆਪਣੇ ਕੋਲੇ ਗ੍ਰੀਨ ਕਲਰ। ਵਧੀਆ ਕੁਆਲਿਟੀ ਦੇ ਸੂਟ ਨੇ ਜੀ। ਆ ਆ ਗਿਆ ਜੀ ਅੰਬੀ ਵਾਲਾ ਡਿਜ਼ਾਈਨ। ਗ੍ਰੀਨ ਕਲਰ ਹੈ ਵਾਲਾ। ਆ ਆ ਗਈ ਬਾਟਮ। ਆ ਰਹੂਗਾ ਜੀ ਇਸ ਦਾ ਦੁਪੱਟਾ। ਪ੍ਰਾਈਸ ਰਹੂਗਾ 650 ਰੁਪਏ ਓਨਲੀ। ਆ ਗਈ ਜੀ ਫਾਈਨਲ ਲੁੱਕ ਪੀਸ ਦੀ। ਸੇਮ ਕਲਰ ਹੀ ਹੈ ਜਿਹੜਾ ਫੋਟੋ ਦੇ ਵਿੱਚ ਦਿਖ ਰਿਹਾ ਤੁਹਾਨੂੰ। ਕਲੀਅਰ ਹੈ ਕਲਰ? ਕਲਰ ਕਲੀਅਰ ਹੈ ਜੀ।
ਅਗਲਾ ਆ ਗਿਆ ਜੀ ਆਹ ਵਾਲਾ। ਆ ਗਈ ਸ਼ਰਟ। ਆ ਗਈ ਬਾਟਮ ਇਸ ਦੇ ਨਾਲ। ਇਹਦੇ ਵਿੱਚ ਮਹਿੰਦੀ ਤੇ ਪਿੰਕ, ਮਹਿੰਦੀ ਕਲਰ ਦੀਆਂ ਪੱਤੀਆਂ ਬਣੀਆਂ ਹੋਈਆਂ, ਪਿੰਕ ਕਲਰ ਦਾ ਫਲਾਵਰ ਹੈ ਜੀ। ਗਰਾਊਂਡ ਰਹੇਗੀ ਇਸ ਦੀ off white, off white ground ਤੇ ਬਣਿਆ ਹੋਇਆ ਜੀ। ਆ ਆ ਗਿਆ ਦੁਪੱਟਾ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ, ਬਹੁਤ ਸੌਫਟ ਹੋ ਜਾਣਗੇ ਜੀ ਉਹ ਆਫਟਰ ਵਾਸ਼ ਨਾ, ਇਹ ਪੂਰੇ ਵਧੀਆ ਲੱਗਣਗੇ। ਪੂਰਾ ਲਾਈਟ weight suit ਹੈ ਜੀ। ਅਗਲਾ ਕਲਰ ਆ ਗਿਆ ਜੀ ਆਪਣਾ ਬਲੂ, ਕਾਰਬਨ ਬਲੂ ਹੈ ਜੀ ਇਹ। ਆ ਗਈ ਜੀ ਸ਼ਰਟ ਤੇ ਆ ਗਈ ਜੀ ਇਸ ਦੇ ਨਾਲ ਬਾਟਮ। ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਬਾਟਮ ਦੇ ਵਿੱਚ ਵੀ ਸੇਮ ਜਿਹੜੇ ਸ਼ਰਟ ਦੇ ਵਿੱਚ ਫੁੱਲ ਬਣੇ ਹੋਏ ਨਾ, ਉਹੀ ਬਾਟਮ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ। ਹੁਣ ਤੁਹਾਨੂੰ ਆਪਾਂ ਇਸ ਦਾ ਦੁਪੱਟਾ ਦਿਖਾਉਣੇ ਆ ਖੋਲ ਕੇ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਪੂਰੇ ਖੁੱਲੇ ਡੁੱਲੇ ਫ੍ਰੀ ਸਾਈਜ਼ ਦੇ ਦੁਪੱਟੇ ਨੇ ਜੀ। ਬਾਟਮ ਦਾ ਕੱਪੜਾ ਵੀ ਵਾਧੂ ਹੈ ਜੀ ਇਸ ਦਾ, ਸ਼ਰਟ ਦਾ ਵੀ। ਪ੍ਰਾਈਜ਼ ਰਹੂਗਾ 650 ਰੁਪਏ ਓਨਲੀ। ਆ ਗਈ ਇਸ ਦੀ ਫਾਈਨਲ ਲੁੱਕ ਪੀਸ ਦੀ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਪਿੰਕ। ਇਹ ਪਿੰਕ ਹੈ ਜੀ, ਮਜੈਂਟਾ ਕਲਰ ਨਹੀਂ ਹੈਗਾ, ਪੀਚ ਜਿਹੀ ਟੋਨ ਵਾਲਾ ਪਿੰਕ ਹੈ।
ਪੀਚ, ਪਿੰਕ ਤੇ ਵਾਈਟ ਹੈ ਜਿਹੜਾ, ਇਸ ਦੇ ਵਿੱਚ ਦੋ ਹੀ ਰੰਗ ਨੇ ਜੀ ਸੂਟ ਦੇ ਵਿੱਚ, ਤੇ ਲਾਈਨਾਂ ਜਿਹੀਆਂ ਜਿਹੜੀਆਂ ਉਹ ਇਹਦੇ ਵਿੱਚ ਦਿੱਤੀਆਂ ਹੋਈਆਂ। ਬੜੀ ਜ਼ੂਮ ਕਰਕੇ ਦਿਖਾਇਓ ਥੋੜੀ। ਹਾਂਜੀ, ਆ ਆ ਗਿਆ ਆਪਣਾ ਪੀਚ ਪਿੰਕ ਕਲਰ, ਵਾਈਟ ਬਣਿਆ ਹੋਇਆ ਜੀ ਇਸ ਦੇ ਵਿੱਚ। ਫਲਾਰ ਨੇ ਜਿਹੜੇ ਇਹ ਵਾਈਟ ਬਣੇ ਹੋਏ ਨੇ ਤੇ ਆ ਇਸ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ। ਥੋੜੀਆਂ ਜ਼ੂਮ ਕਰਕੇ ਦਿਖਾ ਦਿਓ ਬਣੀ, ਨਾਲੇ ਬਾਟਮ ਦਾ ਪ੍ਰਿੰਟ ਦਿਖਾਓ। ਆ ਆ ਗਿਆ ਜੀ ਇਸ ਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਜੀ। ਟੋਟਲੀ ਗਰਲਿਸ਼ ਪੀਸ ਨੇ ਜੀ ਸਾਰੇ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਸਕਿਪ ਨਾ ਕਰਿਓ, ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਡੇ ਤੋਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਉਹ ਛੁੱਟੇ ਨਾ। ਸਾਰੇ ਡਿਜ਼ਾਈਨ ਨੇ ਜਿਹੜੇ ਜਿੰਨੇ ਵੀ ਅੱਜ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਅਲੱਗ-ਅਲੱਗ ਡਿਜ਼ਾਈਨ ਆਉਣਗੇ, ਅਲੱਗ-ਅਲੱਗ ਕਲਰ ਆਉਣਗੇ, ਕੋਈ ਵੀ ਨਾਲ ਦਾ ਨਹੀਂ ਆਊਗਾ ਜੀ ਇੱਕ ਦੂਜੇ ਦੇ। ਆ ਗਈ ਜੀ ਸੂਟ ਦੀ ਪਿਕ। ਪ੍ਰਾਈਸ ਰਹੂਗਾ 650 ਰੁਪਏ। ਅਗਲਾ ਆ ਗਿਆ ਜੀ ਆਪਣੇ ਕੋਲੇ ਮਹਿਰੂਨ ਕਲਰ। ਮਹਿਰੂਨ ਤੇ ਸਕਿਨ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਔਰ ਆ ਗਈ ਇਸ ਦੀ ਬਾਟਮ। ਆ ਗਿਆ ਜੀ ਇਸ ਦਾ ਦੁਪੱਟਾ। ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪ੍ਰਾਈਸ ਦੱਸ ਰਹੇ ਹਾਂ ਜੀ, ਇਸ ਦੇ ਵਿੱਚ ਕੋਰੀਅਰ ਐਡ ਨਹੀਂ ਹੈਗਾ। ਕੋਰੀਅਰ ਚਾਰਜ ਜਿਹੜਾ ਐਕਸਟਰਾ ਲੱਗੂਗਾ ਜੀ ਇਸ ਤੋਂ। ਜੇ ਕਿਸੇ ਨੇ ਘਰੇ ਮੰਗਵਾਉਣੇ ਨੇ ਆਪਣੇ, ਤਾਂ ਕੋਰੀਅਰ ਚਾਰਜ ਹੈ ਜਿਹੜਾ ਇਸ ਤੋਂ ਅਲੱਗ ਹੈ ਜੀ। ਆਹ ਸ਼ਾਪ ਪ੍ਰਾਈਸ ਹੈ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸ ਰਹੇ ਹਾਂ, 650 ਰੁਪਏ। ਆ ਗਈ ਜੀ ਇਸ ਦੀ ਪਿਕ। ਇਹ ਹੈ ਫਾਈਨਲ ਲੁੱਕ ਸੂਟ ਦੀ। ਜੇਕਰ ਕਿਸੇ ਨੇ ਸੈੱਟ ਵਾਈਜ਼ ਲੈਣਾ, ਕੋਈ ਕੱਪੜੇ ਦਾ ਕੰਮ ਕਰਦੇ ਆ ਭੈਣ ਭਰਾ, ਕਿਸੇ ਨੇ ਵੀ ਲੈਣੇ ਨੇ ਤਾਂ ਉਹ ਆਪਣਾ ਤੋਂ ਪ੍ਰਾਈਸ ਹੈ ਜਿਹੜੇ ਪੁੱਛ ਸਕਦੇ ਨੇ। ਆਪਣਾ WhatsApp number ਹੈ ਜੀ 9417459707, 9417459707।
ਅਗਲਾ ਆ ਗਿਆ ਜੀ ਆਪਣੇ ਕੋਲੇ ਬਲੂ ਕਲਰ, ਬਲੂ ਤੇ ਵਾਈਟ। ਮੋਸਟਲੀ ਜਿੰਨੇ ਹੀ ਆਪਾਂ ਸੂਟ ਦਿਖਾਏ ਆ ਨਾ, ਸਾਰੇ ਦੋ ਦੋ ਕਲਰਾਂ ਵਾਲੇ ਹੀ ਰਹੇ ਨੇ, ਬਾਹਲੇ ਕਲਰ ਨਹੀਂ ਹੈਗੇ। ਬਹੁਤ ਸੋਹਣੇ ਕਲਰ ਕੰਟਰਾਸਟ ਬਣੇ ਹੋਏ ਨੇ। ਬਹੁਤ ਸੌਫਟ ਕੱਪੜਾ ਜੀ, ਬਿਲਕੁਲ ਲਾਈਟ weight ਹੈ। ਆ ਗਿਆ ਜੀ ਇਸ ਦਾ ਦੁਪੱਟਾ। ਆ ਗਿਆ ਜੀ ਇਸ ਦਾ ਦੁਪੱਟਾ। ਆ ਗਈ ਸੂਟ ਦੀ ਪਿਕ। ਪ੍ਰਾਈਸ ਰਹੂਗਾ 650 ਰੁਪਏ ਓਨਲੀ, ਸਿਰਫ 650 ਰੁਪਏ। ਆ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। Light colour, off white ground ਦੇ ਉੱਤੇ ਹੈ ਜੀ ਆਹ ਵਾਲਾ। ਆ ਰਹੂਗੀ ਜੀ ਆਪਣੀ ਸ਼ਰਟ। ਸ਼ਰਟ ਨੂੰ ਤੁਸੀਂ ਬਾਟਮ ਨਾਲ ਦਾ ਕੱਪੜਾ ਲਾ ਕੇ ਜਿੰਨਾ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ ਜੀ। ਆਹ ਬਾਟਮ ਰਹੂਗੀ। ਆ ਗਿਆ ਜੀ ਇਸ ਦਾ ਦੁਪੱਟਾ। ਆ ਗਈ ਜੀ ਇਸ ਦੀ ਪਿਕ। ਇਹ ਸੀ ਜੀ ਅੱਜ ਦੀ ਵੀਡੀਓ ਦਾ ਲਾਸਟ ਸੂਟ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।